Mika Singh ਹੈ ਇਸ ਬਾਲੀਵੁੱਡ ਸਟਾਰ ਦਾ ਭਗਤ। ਗਿਫਟ 'ਚ ਦਿੱਤਾ ਸੀ ਪੰਜਾਹ ਲੱਖ ਦਾ ਤੋਹਫ਼ਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਸਿੰਗਰ Mika Singh ਦੇ ਬਾਰੇ, ਜੋ ਕਿ ਅਕਸਰ ਆਪਣੀਆਂ ਚੀਜ਼ਾਂ ਕਰਕੇ, ਆਪਣੀ ਲਾਈਫ ਸਟਾਈਲ ਕਰਕੇ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਆ। ਉਹਨਾਂ ਦੀ ਸਟੇਟਮੈਂਟ ਕਰਕੇ ਵੀ ਉਹ ਕਾਫੀ ਜ਼ਿਆਦਾ ਲਾਈਮਲਾਈਟ 'ਚ ਆ ਜਾਂਦੇ ਆ। ਤੇ ਹਾਲ ਹੀ ਦੇ ਵਿੱਚ Mika Singh ਦੇ ਵੱਲੋਂ ਇੱਕ ਇੰਟਰਵਿਊ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸ਼ਾਹਰੁਖ ਖਾਨ ਨੂੰ ਉਹ ਬੇਹੱਦ ਪਿਆਰ ਕਰਦੇ ਨੇ। ਦਰਅਸਲ ਸ਼ਾਹਰੁਖ ਖਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਾਲੀਵੁੱਡ ਦੇ ਹਰ ਕਿਸੇ ਸਿਤਾਰੇ ਦੇ ਨਾਲ ਉਹਨਾਂ ਦੇ ਬੇਹੱਦ ਚੰਗੇ ਸੰਬੰਧ ਨੇ। ਹਰ ਕੋਈ ਉਹਨਾਂ ਨੂੰ ਬੇਹੱਦ ਪਿਆਰ ਪਸੰਦ ਕਰਦਾ ਤੇ ਪਿਆਰ ਵੀ ਕਰਦਾ। ਪਰ ਇਸ ਦੌਰਾਨ ਮੀਕਾ ਦੇ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਉਹਨਾਂ ਦੇ ਵੱਲੋਂ ਬੇਹੱਦ ਐਕਸਪੈਂਸਿਵ ਗਿਫਟ ਜੋ ਸੀਗਾ ਸ਼ਾਹਰੁਖ ਖਾਨ ਨੂੰ ਦਿੱਤਾ ਗਿਆ, ਜਿਸ ਨੂੰ ਕਾਫੀ ਜ਼ਿਆਦਾ ਸ਼ਾਹਰੁਖ ਖਾਨ ਦੇ ਵੱਲੋਂ ਪਸੰਦ ਵੀ ਕੀਤਾ ਗਿਆ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ Mika Singh ਨੇ ਇੱਕ ਇੰਟਰਵਿਊ ਦਿੱਤਾ ਸੀਗਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸ਼ਾਹਰੁਖ ਖਾਨ ਦੇ ਨਾਲ ਉਹਨਾਂ ਦੀ ਪਹਿਲੀ ਮੁਲਾਕਾਤ ਬਹੁਤ ਵਧੀਆ ਸੀਗਾ। ਤੇ ਇਸ ਯਾਦਗਾਰ ਪਲ ਨੂੰ ਯਾਦ ਕਰਦਿਆਂ ਹੋਇਆਂ Mika Singh ਨੇ ਕਿਹਾ ਕਿ ਉਸਨੇ ਸੁਪਰਸਟਾਰ ਨੂੰ ਇੱਕ ਮਹਿੰਗਾ ਤੋਹਫ਼ਾ ਦਿੱਤਾ ਸੀ। ਇਸ ਦੇ ਨਾਲ ਹੀ ਮੀਕਾ ਨੇ ਰਿਤਿਕ ਰੋਸ਼ਨ ਦੇ ਜਨਮਦਿਨ ਦੀ ਪਾਰਟੀ 'ਚ ਰਣਵੀਰ ਸਿੰਘ, ਸ਼ਾਹਰੁਖ ਖਾਨ ਅਤੇ ਗੌਰੀ ਖਾਨ ਨਾਲ ਬਿਤਾਏ ਮਜ਼ੇਦਾਰ ਪਲਾਂ ਨੂੰ ਯਾਦ ਕੀਤਾ। ਗਾਇਕ ਨੇ ਕਿੰਗ ਖਾਨ ਨੂੰ ਸਭ ਤੋਂ ਵਧੀਆ ਐਕਟਰ ਤੇ ਸਭ ਤੋਂ ਵਧੀਆ ਸੱਜਣ ਕਿਹਾ। Mika Singh ਨੇ ਦੱਸਿਆ ਕਿ ਜਦੋਂ ਉਹ ਪਹਿਲੀ ਵਾਰ ਸ਼ਾਹਰੁਖ ਖਾਨ ਨੂੰ ਮਿਲੇ ਸੀ ਤਾਂ ਉਸਨੇ ਸੁਪਰਸਟਾਰ ਨੂੰ ਪੰਜਾਹ ਲੱਖ ਰੁਪਏ ਦੀ ਹੀਰੇ ਦੀ ਅੰਗੂਠੀ ਦਿੱਤੀ ਸੀ। Mika Singh ਨੇ ਕਿਹਾ, ਮੈਂ ਇਹ ਅੰਗੂਠੀ ਪਿਆਰ ਨਾਲ ਅਮਿਤਾਭ ਬੱਚਨ, ਗੁਰਦਾਸ ਮਾਨ ਅਤੇ ਸਭ ਤੋਂ ਪਹਿਲਾਂ ਸ਼ਾਹਰੁਖ ਖਾਨ ਨੂੰ ਦਿੱਤੀ। ਮੈਨੂੰ ਲੱਗਾ ਕਿ ਮੈਨੂੰ ਆਪਣੀ ਜ਼ਿੰਦਗੀ ਵਿੱਚ ਇਹਨਾਂ ਤਿੰਨਾਂ ਲੋਕਾਂ ਲਈ ਕੁਝ ਕਰਨਾ ਚਾਹੀਦਾ। ਸ਼ਾਹਰੁਖ ਖਾਨ ਨੇ ਬਹੁਤ ਪਿਆਰ ਨਾਲ ਅੰਗੂਠੀ ਸਵੀਕਾਰ ਕੀਤੀ, ਪਰ ਅਗਲੀ ਸਵੇਰ ਉਸਨੇ ਮੈਨੂੰ ਫੋਨ ਕੀਤਾ, ਮੈਨੂੰ ਅੰਗੂਠੀ ਵਾਪਸ ਲੈਣ ਦੀ ਰਿਕੁਐਸਟ ਕੀਤੀ ਕਿਉਂਕਿ ਉਹ ਬੇਹੱਦ ਐਕਸਪੈਂਸਿਵ ਸੀਗੀ। ਮੈਂ ਕਿਹਾ, ਨਹੀਂ, ਮੈਂ ਤੁਹਾਡਾ ਭਗਤ ਹਾਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ, ਮੈਂ ਤੁਹਾਡਾ ਫੈਨ ਹਾਂ। ਇਸ ਤੋਂ ਬਾਅਦ ਦੋਵੇਂ ਚੰਗੇ ਦੋਸਤ ਬਣ ਗਏ ਅਤੇ ਉਹਨਾਂ ਦੇ ਵਿਚਕਾਰ ਇੱਕ ਚੰਗੀ ਸਾਂਝ ਵੀ ਹੋ ਗਈ। Mika Singh ਨੇ ਰਿਤਿਕ ਰੋਸ਼ਨ ਦੇ ਜਨਮ ਦਿਨ ਦੀ ਪਾਰਟੀ 'ਚ ਸ਼ਾਮਿਲ ਹੋਣ ਵਾਲੇ ਪਲਾਂ ਨੂੰ ਯਾਦ ਕੀਤਾ। ਗਾਇਕ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਪੰਜ ਵਜੇ ਦੇ ਕਰੀਬ ਪਾਰਟੀ ਤੋਂ ਬਾਹਰ ਜਾ ਰਹੇ ਸੀ ਤਾਂ ਸ਼ਾਹਰੁਖ ਖਾਨ ਨੇ ਜ਼ੋਰ ਦੇ ਕੇ ਉਸ ਨੂੰ ਇੱਕ ਹੋਰ ਕਾਰ ਦੇ ਵਿੱਚ ਸਫ਼ਰ ਕਰਨ ਦੇ ਲਈ ਕਿਹਾ। ਉਸ ਦੌਰਾਨ ਸ਼ਾਹਰੁਖ ਨੇ ਮੀਕਾ ਦੀ ਕਾਰ ਚਲਾਈ। ਗੌਰੀ ਖਾਨ ਅਤੇ ਰਿਤਿਕ ਰੋਸ਼ਨ ਵੀ ਕਾਰ ਦੇ ਵਿੱਚ ਮੌਜੂਦ ਸਨ। ਮੀਕਾ ਨੇ ਦੱਸਿਆ ਕਿ ਸ਼ਾਹਰੁਖ ਖਾਨ ਨੇ ਉਸ ਦੀ ਕਾਰ ਨੂੰ ਛੂਹਿਆ ਸੀ, ਇਸ ਲਈ ਉਸਨੇ ਬਹੁਤ ਜ਼ਿਆਦਾ ਇਸ ਕਾਰ ਨੂੰ ਵੀ ਸੰਭਾਲ ਕੇ ਰੱਖਿਆ ਹੋਇਆ ਸੀਗਾ ਤੇ ਉਹ ਸ਼ਾਹਰੁਖ ਖਾਨ ਦੇ ਬਹੁਤ ਵੱਡੇ ਫੈਨ ਨੇ, ਇਸ ਕਰਕੇ ਉਹਨਾਂ ਦੇ ਵੱਲੋਂ ਇੱਕ ਮਹਿੰਗਾ ਤੋਹਫ਼ਾ ਜੋ ਸੀਗਾ ਸ਼ਾਹਰੁਖ ਖਾਨ ਨੂੰ ਦਿੱਤਾ ਗਿਆ। Mika Singh ਹੈ ਇਸ Bollywood ਸਟਾਰ ਦਾ ਭਗਤ। ਗਿਫਟ 'ਚ ਦਿੱਤਾ ਸੀ ਪੰਜਾਹ ਲੱਖ ਦਾ ਤੋਹਫ਼ਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਸਿੰਗਰ Mika Singh ਦੇ ਬਾਰੇ, ਜੋ ਕਿ ਅਕਸਰ ਆਪਣੀਆਂ ਚੀਜ਼ਾਂ ਕਰਕੇ, ਆਪਣੀ ਲਾਈਫ ਸਟਾਈਲ ਕਰਕੇ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਆ। ਉਹਨਾਂ ਦੀ ਸਟੇਟਮੈਂਟ ਕਰਕੇ ਵੀ ਉਹ ਕਾਫੀ ਜ਼ਿਆਦਾ ਲਾਈਮਲਾਈਟ 'ਚ ਆ ਜਾਂਦੇ ਆ। ਤੇ ਹਾਲ ਹੀ ਦੇ ਵਿੱਚ Mika Singh ਦੇ ਵੱਲੋਂ ਇੱਕ ਇੰਟਰਵਿਊ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸ਼ਾਹਰੁਖ ਖਾਨ ਨੂੰ ਉਹ ਬੇਹੱਦ ਪਿਆਰ ਕਰਦੇ ਨੇ। ਦਰਅਸਲ ਸ਼ਾਹਰੁਖ ਖਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਾਲੀਵੁੱਡ ਦੇ ਹਰ ਕਿਸੇ ਸਿਤਾਰੇ ਦੇ ਨਾਲ ਉਹਨਾਂ ਦੇ ਬੇਹੱਦ ਚੰਗੇ ਸੰਬੰਧ ਨੇ।
ਹਰ ਕੋਈ ਉਹਨਾਂ ਨੂੰ ਬੇਹੱਦ ਪਿਆਰ ਪਸੰਦ ਕਰਦਾ ਹੈ ਤੇ ਪਿਆਰ ਵੀ ਕਰਦਾ ਹੈ। ਪਰ ਇਸ ਦੌਰਾਨ ਮੀਕਾ ਦੇ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਉਹਨਾਂ ਦੇ ਵੱਲੋਂ ਬੇਹੱਦ ਐਕਸਪੈਂਸਿਵ ਗਿਫਟ ਜੋ ਸੀਗਾ ਸ਼ਾਹਰੁਖ ਖਾਨ ਨੂੰ ਦਿੱਤਾ ਗਿਆ, ਜਿਸ ਨੂੰ ਅ, ਕਾਫੀ ਜ਼ਿਆਦਾ ਸ਼ਾਹਰੁਖ ਖਾਨ ਦੇ ਵੱਲੋਂ ਪਸੰਦ ਵੀ ਕੀਤਾ ਗਿਆ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ Mika Singh ਨੇ ਇੱਕ ਇੰਟਰਵਿਊ ਦਿੱਤਾ ਸੀਗਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸ਼ਾਹਰੁਖ ਖਾਨ ਦੇ ਨਾਲ ਉਹਨਾਂ ਦੀ ਪਹਿਲੀ ਮੁਲਾਕਾਤ ਬਹੁਤ ਵਧੀਆ ਸੀਗਾ। ਤੇ ਇਸ ਯਾਦਗਾਰ ਪਲ ਨੂੰ ਯਾਦ ਕਰਦਿਆਂ ਹੋਇਆਂ Mika Singh ਨੇ ਕਿਹਾ ਕਿ ਉਸਨੇ ਸੁਪਰਸਟਾਰ ਨੂੰ ਇੱਕ ਮਹਿੰਗਾ ਤੋਹਫ਼ਾ ਦਿੱਤਾ ਸੀ। ਇਸ ਦੇ ਨਾਲ ਹੀ ਮੀਕਾ ਨੇ ਰਿਤਿਕ ਰੋਸ਼ਨ ਦੇ ਜਨਮਦਿਨ ਦੀ ਪਾਰਟੀ 'ਚ ਰਣਵੀਰ ਸਿੰਘ, ਸ਼ਾਹਰੁਖ ਖਾਨ ਅਤੇ ਗੌਰੀ ਖਾਨ ਨਾਲ ਬਿਤਾਏ ਮਜ਼ੇਦਾਰ ਪਲਾਂ ਨੂੰ ਯਾਦ ਕੀਤਾ। ਗਾਇਕ ਨੇ ਕਿੰਗ ਖਾਨ ਨੂੰ ਸਭ ਤੋਂ ਵਧੀਆ ਐਕਟਰ ਤੇ ਸਭ ਤੋਂ ਵਧੀਆ ਸੱਜਣ ਕਿਹਾ। Mika Singh ਨੇ ਦੱਸਿਆ ਕਿ ਜਦੋਂ ਉਹ ਪਹਿਲੀ ਵਾਰ ਸ਼ਾਹਰੁਖ ਖਾਨ ਨੂੰ ਮਿਲੇ ਸੀ ਤਾਂ ਉਸਨੇ ਸੁਪਰਸਟਾਰ ਨੂੰ ਪੰਜਾਹ ਲੱਖ ਰੁਪਏ ਦੀ ਹੀਰੇ ਦੀ ਅੰਗੂਠੀ ਦਿੱਤੀ ਸੀ। Mika Singh ਨੇ ਕਿਹਾ, ਮੈਂ ਇਹ ਅੰਗੂਠੀ ਪਿਆਰ ਨਾਲ ਅਮਿਤਾਭ ਬੱਚਨ, ਗੁਰਦਾਸ ਮਾਨ ਅਤੇ ਸਭ ਤੋਂ ਪਹਿਲਾਂ ਸ਼ਾਹਰੁਖ ਖਾਨ ਨੂੰ ਦਿੱਤੀ। ਮੈਨੂੰ ਲੱਗਾ ਕਿ ਮੈਨੂੰ ਆਪਣੀ ਜ਼ਿੰਦਗੀ ਵਿੱਚ ਇਹਨਾਂ ਤਿੰਨਾਂ ਲੋਕਾਂ ਲਈ ਕੁਝ ਕਰਨਾ ਚਾਹੀਦਾ ਹੈ। ਸ਼ਾਹਰੁਖ ਖਾਨ ਨੇ ਬਹੁਤ ਪਿਆਰ ਨਾਲ ਅੰਗੂਠੀ ਸਵੀਕਾਰ ਕੀਤੀ, ਪਰ ਅਗਲੀ ਸਵੇਰ ਉਸਨੇ ਮੈਨੂੰ ਫੋਨ ਕੀਤਾ, ਮੈਨੂੰ ਅੰਗੂਠੀ ਵਾਪਸ ਲੈਣ ਦੀ ਰਿਕੁਐਸਟ ਕੀਤੀ ਕਿਉਂਕਿ ਉਹ ਬੇਹੱਦ ਐਕਸਪੈਂਸਿਵ ਸੀਗੀ। ਮੈਂ ਕਿਹਾ, ਨਹੀਂ, ਮੈਂ ਤੁਹਾਡਾ ਭਗਤ ਹਾਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ, ਮੈਂ ਤੁਹਾਡਾ ਫੈਨ ਹਾਂ। ਇਸ ਤੋਂ ਬਾਅਦ ਦੋਵੇਂ ਚੰਗੇ ਦੋਸਤ ਬਣ ਗਏ ਅਤੇ ਉਹਨਾਂ ਦੇ ਵਿਚਕਾਰ ਇੱਕ ਚੰਗੀ ਸਾਂਝ ਵੀ ਹੋ ਗਈ। Mika Singh ਨੇ ਰਿਤਿਕ ਰੋਸ਼ਨ ਦੇ ਜਨਮ ਦਿਨ ਦੀ ਪਾਰਟੀ 'ਚ ਸ਼ਾਮਿਲ ਹੋਣ ਵਾਲੇ ਪਲਾਂ ਨੂੰ ਯਾਦ ਕੀਤਾ। ਗਾਇਕ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਪੰਜ ਵਜੇ ਦੇ ਕਰੀਬ ਪਾਰਟੀ ਤੋਂ ਬਾਹਰ ਜਾ ਰਹੇ ਸੀ ਤਾਂ ਸ਼ਾਹਰੁਖ ਖਾਨ ਨੇ ਜ਼ੋਰ ਦੇ ਕੇ ਉਸ ਨੂੰ ਇੱਕ ਹੋਰ ਅ, ਕਾਰ ਦੇ ਵਿੱਚ ਸਫ਼ਰ ਕਰਨ ਦੇ ਲਈ ਕਿਹਾ। ਉਸ ਦੌਰਾਨ ਸ਼ਾਹਰੁਖ ਨੇ ਮੀਕਾ ਦੀ ਕਾਰ ਚਲਾਈ। ਗੌਰੀ ਖਾਨ ਅਤੇ ਰਿਤਿਕ ਰੋਸ਼ਨ ਵੀ ਕਾਰ ਦੇ ਵਿੱਚ ਮੌਜੂਦ ਸਨ। ਮੀਕਾ ਨੇ ਦੱਸਿਆ ਕਿ ਸ਼ਾਹਰੁਖ ਖਾਨ ਨੇ ਉਸ ਦੀ ਕਾਰ ਨੂੰ ਛੂਹਿਆ ਸੀ, ਇਸ ਲਈ ਉਸਨੇ ਬਹੁਤ ਜ਼ਿਆਦਾ ਇਸ ਕਾਰ ਨੂੰ ਵੀ ਸੰਭਾਲ ਕੇ ਰੱਖਿਆ ਹੋਇਆ ਸੀਗਾ ਤੇ ਉਹ ਸ਼ਾਹਰੁਖ ਖਾਨ ਦੇ ਬਹੁਤ ਵੱਡੇ ਫੈਨ ਨੇ, ਇਸ ਕਰਕੇ ਉਹਨਾਂ ਦੇ ਵੱਲੋਂ ਇੱਕ ਮਹਿੰਗਾ ਤੋਹਫ਼ਾ ਜੋ ਸੀਗਾ ਸ਼ਾਹਰੁਖ ਖਾਨ ਨੂੰ ਦਿੱਤਾ ਗਿਆ।